ਕੋਈ ਬੈੱਡ ਤੇਰਾਂ ਹਜ਼ਾਰ ਰੁਪਏ ਦਾ ਹੈ ਬਾਈ।
ਨਾਲ ਇੱਕ ਹੋਰ ਗੱਲ ਦੱਸਾਂ ਜੀ, ਦਸ ਸਾਲ ਦੀ ਗਾਰੰਟੀ ਵੀ ਆ।
ਹਾਂ, ਦਸ ਸਾਲ ਦੀ ਗਾਰੰਟੀ, ਤੇਰਾਂ ਹਜ਼ਾਰ ਰੁਪਏ ਦਾ ਬੈੱਡ, ਪੇਟੀ ਵਾਲੇ ਬੈੱਡ ਹੈ ਬਾਈ।
ਬਾਕਸ
ਆਹ ਵੀਹ ਹਜ਼ਾਰ ਰੁਪਏ ਦੇ ਦੇ ਦਈਏ?
ਦੇ ਦਿਓ ਬਾਈ ਜੀ, ਦੇ ਦਿਆਂਗੇ। ਤੁਸੀਂ ਕਹਿ ਤਾ ਤੇ ਵੀਹ ਹਜ਼ਾਰ ਦੇ ਦਿਆਂਗੇ, ਸਣੇ ਮੇਜ਼ ਦੇ ਦਿਆਂਗੇ।
ਹੈਂ ਬਾਈ, ਦੇ ਦਈਏ ਵੀਹ ਹਜ਼ਾਰ?
ਹੋਰ ਦੱਸੋ, ਸਣੇ ਮੇਜ਼ ਦੇ ਦਿਆਂਗੇ ਜੀ।
ਸਣੇ ਮੇਜ਼ ਦੇ ਦਾਂਗੇ। ਤੁਸੀਂ ਦੇਖ ਪ੍ਰੀਤ, ਦੇਖ ਰੇਟ ਦੇਖ। ਆ ਜਾਓ, ਆ ਜਾਓ।
ਇਹ ਸਾਢੇ ਸੋਲਾਂ ਹਜ਼ਾਰ ਪਿਛਲੇ ਵਾਲਾ ਰੇਟ ਹੀ ਰੱਖਿਆ ਜੀ, ਵਧਾਇਆ ਨਹੀਂ ਆਪਾਂ।
ਉਹੀ ਸਾਢੇ ਸੋਲਾਂ ਹਜ਼ਾਰ ਰੁਪਈਆ, ਉਹੀ ਗਾਰੰਟੀ,
ਸਾਢੇ ਸੋਲਾਂ ਹਜ਼ਾਰ ਰੁਪਇਆ ਜੀ, ਪੰਜ ਸਾਲ ਦੀ ਗਾਰੰਟੀ, ਕਿਰਾਇਆ ਵੱਖਰਾ।
ਜਿਹਦੇ ਵਿੱਚ ਉਹ ਬਣੇ ਪਿਆ, ਕੀ ਕਹਿੰਦੇ ਨੇ, ਬੀਅਰ ਬਾਰ।
ਇਹ ਭਾਜੀ ਨੌਂ ਸੀਟਰ ਸੋਫਾ, ਇਹਦੇ ਚ ਬੀਅਰ ਬਾਰ ਬਣਿਆ ਅਠਾਈ ਹਜ਼ਾਰ ਰੁਪਏ ਦਾ ਸਿਰਫ। ਜੇ ਬੀਅਰ ਬਾਰ ਨਹੀਂ ਲੈਣਾ ਫਿਰ ਛੱਬੀ ਹਜ਼ਾਰ ਦਾ।
ਅਠਾਈ ਹਜ਼ਾਰ। ਕਿੰਨੇ ਦੀ ਕਿੰਨੇ ਦੀਆਂ ਪੰਜ ਸੀਟਾਂ ਬਾਈ?
ਭਾਜੀ ਜਿਹੜਾ ਮਰਜ਼ੀ ਲੈ ਲਿਓ ਗਿਆਰਾਂ ਹਜ਼ਾਰ ਰੁਪਏ ਚ।
ਅੱਜ ਹੀ ਕਹਿੰਦੇ ਸੀਗੇ, ਇਹ ਉਹੀ ਨਹੀਂ ਜਿਹੜਾ ਆਪਾਂ ਐ ਐ ਕਰਕੇ ਦਿਖਾਇਆ ਸੀ ਵੀ ਕੱਪੜਾ ਖਰਾਬ ਹੋ ਜੇ ਤੇ?
ਬਿਲਕੁਲ ਬਾਈ ਜੀ ਬਿਲਕੁਲ। ਕੱਪੜਾ ਆਪ ਵੇਖੋ ਹੁਣ, ਸਿੱਧਾ ਕਰੋ ਕੱਪੜਾ, ਕੋਈ ਭਾਣ ਪੈ ਜੇ ਤੇ ਸੋਫਾ ਨਵਾਂ ਦੇਵਾਂਗੇ ਅਸੀਂ।
ਹਾਂ, ਤੇ ਇਹ ਇਹ ਤੇ ਮਹਿੰਗਾ ਲੱਗਿਆ ਕੱਪੜਾ, ਇਹ ਕਿੰਨੇ ਕੁ ਦਾ ਹੋਊਗਾ ਬਾਈ?
ਭਾਜੀ ਇਹ ਵੀ ਪੈਂਤੀ ਹਜ਼ਾਰ ਰੁਪਏ ਚ ਗਿਆਰਾਂ ਸੀਟਾਂ ਵਾਲਾ ਦੇ ਦਿਆਂਗੇ,
ਇਹ ਪੈਂਤੀ ਚ ਗਿਆਰਾਂ ਵਾਲਾ, ਇਹਦੀ ਡਿਲੀਵਰੀ ਵੀ ਫ੍ਰੀ ਹੋ ਜੂ।
ਪੰਜਾਹ ਕਿਲੋਮੀਟਰ ਦੀ ਡਿਲੀਵਰੀ ਦੇਵਾਂਗੇ ਜੀ ਇਹਦੀ।
ਮਤਲਬ ਜਦੋਂ ਨਾ ਇਹਨਾਂ ਦੇ ਬਾਪੂ ਹੁਣੀ ਲਾਹੌਰ ਤੋਂ ਆਏ ਸੀ ਤੇ ਨਾਲ ਨਾ ਆਉਂਦੇ ਹੋਏ ਤੇ ਮਾਂ ਨਾਲ ਰੰਦੇ ਰੁੰਦੇ ਹੀ ਲੈ ਕੇ ਆਏ ਸੀ। ਉਹ ਰੰਦਿਆਂ ਨਾਲ ਇਹੋ ਜਿਹਾ ਵਿੱਢਣ ਵਿੱਢਿਆ ਆ ਕੇ, ਤੇ ਬਾਈ ਹੁਣਾਂ ਨੇ ਯਾਰ ਆ ਕੇ ਬਾਪੂ ਹੁਣਾਂ ਨੇ ਇਹੋ ਜਿਹੀ ਵਿਰਾਸਤ ਹੱਥ 'ਚ ਫੜਾਤੀ। ਪਨੇਸਰ ਫਰਨੀਚਰ ਵਾਲਿਆਂ ਦੇ ਜੀਰੇ ਆਏ ਆ ਆਪਾਂ, ਤੇ ਅੱਜ ਤੁਸੀਂ ਇਹ ਦੇਖੋ ਵੀ ਇਹੋ ਜਿਹੀਆਂ ਅਲਮਾਰੀਆਂ ਬਾਰਾਂ ਬਾਰਾਂ ਹਜ਼ਾਰ ਰੁਪਏ ਦੀਆਂ ਬਣਾ ਬਣਾ ਕੇ, ਉਹਦੀ ਵੀ ਗਾਰੰਟੀ ਦੇ ਕੇ, ਕਿੰਨੇ ਚਿਰ ਦੀ ਗਾਰੰਟੀ ਦੇ ਦਿੰਦੇ ਆ ਬਾਈ?
ਬਿਲਕੁਲ ਦਸ ਸਾਲ ਦੀ ਸਿਉਂਕ ਦੀ ਗਾਰੰਟੀ ਹੈ ਜੀ। ਸਿਉਂਕ ਲੱਗ ਜੇ, ਘੁਣ ਮੱਖੀ ਲੱਗ ਜੇ, ਦਸ ਸਾਲ 'ਚ ਇੱਥੇ ਰੱਖ ਕੇ ਨਵੀਂ ਲੈ ਜਾਓ।
ਇੰਨੀ ਵਧੀਆ ਕੰਮ ਕਰਦੇ ਆ। ਆ ਜਾ ਦੇਖੋ, ਤੁਸੀਂ ਦੇਖੋ ਪ੍ਰੀਤ ਆ
ਅੱਛਾ ਜੀ, ਇੱਕ ਗੱਲ ਹੋਰ ਛੋਟੀ ਤੁਹਾਨੂੰ ਦੱਸਣੀ ਹੈ ਜੀ।
ਜੀ।
ਅਸੀਂ ਜਿਹੜਾ ਫਰਨੀਚਰ ਆਪ ਬਣਾਉਂਦੇ ਉਹੀ ਅਸੀਂ ਵੇਚਦੇ ਹਾਂ, ਦੂਜਾ ਜਿਹੜਾ ਅਸੀਂ ਨਹੀਂ ਬਣਾਉਂਦੇ ਉਹ ਵੇਚਦੇ ਨਹੀਂਗੇ ਜੀ।
ਅੱਛਾ, ਜਿਹੜਾ ਖਰੀਦ ਕੇ ਨਹੀਂ ਵੇਚਦੇ।
ਨਾ ਜੀ,
ਉਹ ਕਦੇ ਵੀ ਨਹੀਂ, ਇੱਕ ਚੀਜ਼ ਵੀ ਨਹੀਂ ਬਾਹਰੋਂ ਖਰੀਦਦੇ ਅਸੀਂ, ਟੋਟਲੀ ਆਪ ਬਣਾਉਂਦੇ ਸਾਰਾ ਕੁਛ।
ਲੋਹੇ ਦੀ ਅਲਮਾਰੀ ਅਸੀਂ ਵੇਚਦੇ ਨਹੀਂ, ਨਾ ਹੀ ਬਣਾਈਏ ਨਾ ਵੇਚੀਏ।
ਇੱਕ ਅੱਜ ਕੱਲ੍ਹ ਪਿੱਤਲ ਵਾਲੇ ਬੈੱਡ ਬੜੇ ਚੱਲਦੇ ਜੀ, ਉਹ ਬਾਹਰੋਂ ਬਣਾ ਮੰਗਾ ਕੇ ਵੇਚੀ ਜਾਂਦੇ।
ਹੂੰ,
ਅਸੀਂ ਸਾਰਾ ਤੁਹਾਨੂੰ ਉਹ ਵੀ ਵਿਖਾਵਾਂਗੇ ਫੈਕਟਰੀ, ਸਾਰਾ ਅਸੀਂ ਆਪ ਬਣਾਉਂਦੇ, ਖੁਦ ਮੈਂ ਬਣਾਉਣਾ ਜੀ ਪਿੱਤਲ ਵਾਲੇ ਬੈੱਡ।
ਠੀਕ ਹੈ ਜੀ।
ਹਾਂਜੀ।
ਹੂੰ, ਤੇ ਇੱਧਰ ਤੁਹਾਨੂੰ ਹੋਰ ਰੇਟ ਦੱਸਾਂ ਬਾਈ, ਆਹ ਕਿੰਨੇ ਦਾ ਦੇ ਦੋਗੇ ਸੱਤਾਂ ਸੀਟਾਂ ਵਾਲਾ ਸੋਫਾ? ਪਿਛਲੀ ਯਾਰ ਦੋ ਮਿਲੀਅਨ ਵਿਊ ਹੋ ਗਿਆ ਸੀ ਇਹਦਾ।
ਇਹ ਸਾਢੇ ਸੋਲਾਂ ਹਜ਼ਾਰ ਪਿਛਲੇ ਵਾਲਾ ਰੇਟ ਹੀ ਰੱਖਿਆ ਜੀ, ਵਧਾਇਆ ਨਹੀਂ ਆਪਾਂ।
ਉਹੀ ਸਾਢੇ ਸੋਲਾਂ ਹਜ਼ਾਰ ਰੁਪਈਆ, ਉਹੀ ਗਾਰੰਟੀ।
ਸਾਢੇ ਸੋਲਾਂ ਹਜ਼ਾਰ ਰੁਪਇਆ ਜੀ, ਪੰਜ ਸਾਲ ਦੀ ਗਾਰੰਟੀ, ਕਿਰਾਇਆ ਵੱਖਰਾ।
ਠੀਕ ਹੈ ਜੀ। ਆਹ ਕਿੰਨੇ ਦਾ ਦੇ ਦੋਗੇ ਆਹ ਇੱਧਰਲੇ ਪਾਸੇ ਵਾਲਾ ਸੋਫਾ?
ਇਹ ਭਾਜੀ ਗਿਆਰਾਂ ਸੀਟਾਂ ਵਾਲਾ ਸੋਫਾ, ਇਹ ਗੁਬਾਰੇ ਵਾਲਾ ਸੈੱਟ ਵੱਜਦਾ ਜੀ, ਬਹੁਤ ਹੀ ਹੈਵੀ ਆ, ਚੱਕਣ 'ਚ ਵੀ ਬਹੁਤ ਭਾਰਾ।
ਹੂੰ
ਦਸ ਸਾਲ ਦੀ ਇਹਦੀ ਗਾਰੰਟੀ ਆ।
ਹੂੰ
ਗੱਦੀ ਬਹਿ ਜੇ, ਇਹਦਾ ਕੱਪੜਾ ਖਰਾਬ ਹੋ ਜੇ ਦਸ ਸਾਲ 'ਚ, ਇੱਥੇ ਰੱਖ ਕੇ ਨਵਾਂ ਲੈ ਜਿਓ।
ਹੂੰ
ਇਹ ਤੁਹਾਨੂੰ ਅੜਤਾਲੀ ਹਜ਼ਾਰ ਰੁਪਏ 'ਚ ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਦੇਵਾਂਗੇ।
ਤੇ ਆਹ ਨੌ ਸੀਟਾਂ ਵਾਲਾ ਸੋਫਾ ਜਿਹੜਾ ਇੱਥੇ ਪਿਆ ਨੌ ਸੀਟਾਂ ਵਾਲਾ, ਪ੍ਰੀਤ ਦੇਖੀ, ਆਹ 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 ਨੌ ਸੀਟਾਂ ਵਾਲਾ ਬਾਈ,
ਇਹ ਭਾਜੀ ਸਿਰਫ ਹੀ ਚੌਵੀ ਹਜ਼ਾਰ, ਉਹ ਵੀ ਚੌਵੀ ਹਜ਼ਾਰ।
ਆਹ ਚੌਵੀ ਹਜ਼ਾਰ ਰੁਪਏ ਦਾ ਦੇ ਦੇਣਗੇ। ਦੇਖੀ ਪ੍ਰੀਤ, ਆਹ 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 ਸੋਫਾ। ਇੱਧਰਲੇ ਪਾਸੇ ਤੁਹਾਨੂੰ ਹੋਰ ਦਿਖਾਵਾਂ, ਆ ਜਾਓ। ਬਾਹਲੇ ਬੰਦਿਆਂ ਨੂੰ ਲੌਬੀ 'ਚ ਰੱਖਣ ਵਾਲਾ ਸੈੱਟ ਚਾਹੀਦਾ ਹੁੰਦਾ ਬਾਈ, ਆਹ ਵੀਹ ਹਜ਼ਾਰ ਰੁਪਏ ਦੇ ਦੇ ਦੇਗੇ?
ਦੇ ਦਿਓ ਬਾਈ ਜੀ, ਦੇ ਦਿਆਂਗੇ। ਤੁਸੀਂ ਕਹਿ ਤਾ ਤੇ ਵੀਹ ਹਜ਼ਾਰ ਦੇ ਦਿਆਂਗੇ, ਸਣੇ ਮੇਜ਼ ਦੇ ਦਿਆਂਗੇ, ਹੋਰ ਦੱਸੋ, ਸਣੇ ਮੇਜ਼ ਦੇ ਦਿਆਂਗੇ ਜੀ।
ਹੈਂ ਬਾਈ, ਦੇ ਦਈਏ ਵੀਹ ਹਜ਼ਾਰ, ਸਣੇ ਮੇਜ਼ ਦੇ ਦਾਂਗੇ। ਤੁਸੀਂ ਦੇਖ ਪ੍ਰੀਤ, ਦੇਖ ਰੇਟ ਦੇਖ। ਆ ਜਾਓ, ਆ ਜਾਓ ਅੱਗੇ ਚਲੋ, ਆ ਜਾਓ, ਆ ਜਾਓ ਅੱਗੇ ਚਲੋ।
ਆਹ ਵੀ ਸੇਮ ਰੇਟ ਹੀ ਆ ਜੀ, ਸਣੇ ਮੇਜ਼ ਵੀਹ ਹਜ਼ਾਰ 'ਚ ਦੇ ਦਿਆਂਗੇ।
ਬਾਈ ਇਹ ਵੀ ਇਹ ਵੀ ਵੀਹ ਹਜ਼ਾਰ ਦੇ ਦੇ ਦਈਏ।
ਸੇਮ ਹੀ ਭਾਜੀ, ਸੇਮ। ਬਹਿ ਕੇ ਵੇਖੋ ਭਾਜੀ, ਫੀਲਿੰਗ ਵੇਖੋ ਬਹਿ ਕੇ ਇਹਦੇ ਸੋਫੇ ਤੇ
ਹਾਂ, ਤੇ ਇਹਦੇ 'ਚ ਇੱਕ ਗੱਲ ਹੋਰ ਆ, ਇਹਦੇ 'ਚ ਗੱਦੀ ਗੁੱਦੀ ਉਹੀ ਪਾਈ ਹੋਈ ਆ ਗਾਰੰਟੀ ਵਾਲੀ, ਕੱਪੜਾ ਵਧੀਆ ਲੱਗਿਆ ਹੋਇਆ।
ਭਾਜੀ, ਉਹੀ ਗਰੰਟੀ, ਸੇਮ ਗਰੰਟੀ, ਸਾਰਾ ਕੁਝ ਸੇਮ। ਸਲੀਵਵੈਲ ਦੀ ਗੱਦੀ ਹੋਊਗੀ ਭਾਜੀ, ਜਦੋਂ ਮਰਜ਼ੀ ਗੱਦੀ ਪਾੜ ਕੇ ਵੇਖ ਲਓ, ਸਲੀਵਵੈਲ ਦੀ ਗੱਦੀ ਨਿਕਲੂਗੀ ਵਿੱਚੋਂ।
ਤੇ ਬਾਈ ਆਹ ਕਿੰਨੇ ਦਾ ਦੇ ਦਈਏ? ਆਹ ਜਿਹਦੇ ਵਿੱਚ ਉਹ ਬਣੇ ਪਿਆ, ਕੀ ਕਹਿੰਦੇ ਨੇ, ਬੀਅਰ ਬਾਰ,
ਇਹ ਭਾਜੀ ਨੌਂ ਸੀਟਰ ਸੋਫਾ, ਇਹਦੇ ਚ ਬੀਅਰ ਬਾਰ ਬਣਿਆ ਅਠਾਈ ਹਜ਼ਾਰ ਰੁਪਏ ਦਾ ਸਿਰਫ। ਜੇ ਬੀਅਰ ਬਾਰ ਨਹੀਂ ਲੈਣਾ ਫਿਰ ਛੱਬੀ ਹਜ਼ਾਰ ਦਾ,
ਅਠਾਈ ਹਜ਼ਾਰ। ਉਹ ਜੇ ਵਿੱਚ ਵਾਲਾ ਉਹ ਨਹੀਂ ਲੈਣਾ, ਉਹ ਦੋ ਹਜ਼ਾਰ ਘੱਟ ਜਾਊਗਾ।
ਨਹੀਂ ਲੈਣਾ ਛੱਬੀ ਹਜ਼ਾਰ ਦਾ।
ਬਾਈ ਇਹਨਾਂ ਦੇ ਨਾਲ ਡਿਲੀਵਰੀ ਮਿਲ ਜਾਂਦੀ ਆ?
ਹਾਂਜੀ, ਡਿਲੀਵਰੀ ਭਾਜੀ ਜਿਹੜਾ ਤਾਂ ਨੌਂ ਸੀਟਰ ਆ ਉਹਨਾਂ ਦਾ ਅਸੀਂ ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਕਰ ਦਿਆਂਗੇ।
ਹੂੰ, ਅੱਛਾ ਜੀ,
ਜਿਹੜੇ ਗਿਆਰਾਂ ਸੀਟਾਂ ਵਾਲੇ ਉਹ ਅਸੀਂ ਆਲ ਪੰਜਾਬ ਡਿਲੀਵਰੀ ਦਿਆਂਗੇ ਤੁਹਾਨੂੰ।
ਠੀਕ ਹੈ ਜੀ।
ਹਾਂਜੀ,
ਤੇ ਆਹ ਬਾਈ ਜੀ ਆਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ?
ਇਹ ਭਾਜੀ ਇਹ ਵੀ ਗਿਆਰਾਂ ਸੀਟਾਂ ਵਾਲਾ ਸੋਫਾ, ਦਸ ਸਾਲ ਦੀ ਗਰੰਟੀ ਆ। ਕੱਪੜਾ ਛਿੱਜੇ, ਕੱਪੜਾ ਵੱਜ ਕੇ ਨਾ ਪਾਟਾ ਹੋਵੇ ਕੁਛ, ਵੈਸੇ ਪਾੜ ਜੇ ਗਰੰਟੀ ਆ।
ਹੂੰ,
ਪੰਤਾਲੀ ਹਜ਼ਾਰ ਰੁਪਇਆ ਪੂਰੇ ਪੰਜਾਬ ਡਿਲੀਵਰੀ ਆ। ਰੇਟ ਚੈੱਕ ਕਰਕੇ ਬਾਜ਼ਾਰੋਂ ਫਿਰ ਆਇਓ ਜੀ, ਇਹ ਬਾਜ਼ਾਰ 'ਚ ਪਚਵੰਜਾ ਹਜ਼ਾਰ ਦਾ ਵਿਕਦਾ।
ਅੱਛਾ ਜੀ। ਤੇ ਬਾਈ ਆਹ ਆਹ ਕਿੰਨੇ ਕੁ ਦਾ ਹੋਊਗਾ ਬਾਈ? ਆਹ
ਇਹ ਭਾਈ ਤੁਹਾਨੂੰ ਅੜਤਾਲੀ ਹਜ਼ਾਰ ਰੁਪਏ ਦਾ ਦੇ ਦਿਆਂਗੇ ਜੀ।
ਆਹ ਅੜਤਾਲੀ ਦਾ। ਆਹ ਮੈਨੂੰ ਸ਼ੱਕ ਪੈਂਦੀ ਉਹੀ ਸੋਲਾਂ ਹਜ਼ਾਰ ਵਾਲਾ ਆ ਗਿਆ, ਸੋਲਾਂ ਵਾਲਾ ਆ ਗਿਆ।
ਹਾਂਜੀ, ਇਹ ਸਾਢੇ ਸੋਲਾਂ ਵਾਲਾ ਜੀ।
ਇੱਕ ਬਾਈ ਆਹ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਇਹਦੇ ਇਹਦੀ ਤੁਸੀਂ ਕੱਪੜੇ ਦੀ ਕਹਿੰਦੇ ਸੀਗੇ, ਇਹ ਉਹੀ ਨਹੀਂ ਜਿਹੜਾ ਆਪਾਂ ਐਂ ਐਂ ਕਰਕੇ ਦਿਖਾਇਆ ਸੀ ਵੀ ਕੱਪੜਾ ਖਰਾਬ ਹੋ ਜੇ ਤੇ?
ਬਿਲਕੁਲ ਬਾਈ ਜੀ ਬਿਲਕੁਲ। ਕੱਪੜਾ ਵੇਖੋ ਹੁਣ ਸਿੱਧਾ ਕਰੋ ਕੱਪੜਾ, ਕੋਈ ਭਾਣ ਪੈ ਜੇ ਤੇ ਸੋਫਾ ਨਵਾਂ ਦੇਵਾਂਗੇ ਅਸੀਂ।
ਹਾਂ, ਤੇ ਇਹ ਇਹ ਤੇ ਮਹਿੰਗਾ ਲੱਗਿਆ ਕੱਪੜਾ, ਇਹ ਕਿੰਨੇ ਕੁ ਦਾ ਹੋਊਗਾ ਬਾਈ?
ਭਾਜੀ ਇਹ ਵੀ ਪੈਂਤੀ ਹਜ਼ਾਰ ਰੁਪਏ 'ਚ ਗਿਆਰਾਂ ਸੀਟਾਂ ਵਾਲਾ ਦੇ ਦਿਆਂਗੇ,
ਇਹ ਪੈਂਤੀ ਚ ਗਿਆਰਾਂ ਵਾਲਾ, ਇਹਦੀ ਡਿਲੀਵਰੀ ਵੀ ਫ੍ਰੀ ਹੋ ਜੂ।
ਪੰਜਾਹ ਕਿਲੋਮੀਟਰ ਦੀ ਡਿਲੀਵਰੀ ਦੇਵਾਂਗੇ ਜੀ ਇਹਦੀ।
ਤੇ ਇੱਕ ਬਾਈ ਆਹਾ ਆਹਾ ਜਿਹੜਾ ਢੋਲਕੀਆਂ ਜੀਆਂ ਵਾਲਾ, ਇਹ ਕਿੰਨੇ ਕੁ ਦਾ ਹੋਊਗਾ?
ਇਹ ਭਾਜੀ ਪੱਚੀ ਹਜ਼ਾਰ ਰੁਪਏ ਦਾ ਸੋਫਾ ਦੇ ਦਿਆਂਗੇ।
ਇਹ ਪੱਚੀ ਹਜ਼ਾਰ ਰੁਪਏ ਦਾ ਹੀ ਆ।
ਬਿਲਕੁਲ ਜੀ, ਪੱਚੀ ਹਜ਼ਾਰ ਸਿਰਫ। ਆਹ ਦੇਖੋ ਜੀ ਇੱਕ ਇੱਧਰੋਂ
ਇਹ ਮਤਲਬ ਤੀਹ ਹਜ਼ਾਰ ਤੋਂ ਪਲੱਸ ਵਾਲੇ ਦੀ ਡਿਲੀਵਰੀ ਫ੍ਰੀ ਦਿੰਦੇ ਆ
ਤੀਹ ਹਜ਼ਾਰ ਤੋਂ ਜਿਹੜਾ ਪਲੱਸ ਹੋਊਗਾ, ਜਿਵੇਂ ਪੈਂਤੀ ਹਜ਼ਾਰ 'ਚ ਆ ਗਿਆ ਭਾਜੀ, ਇਹਨਾਂ 'ਚ ਮਾਰਜਨ ਸਾਡੇ ਨਾ ਬਹੁਤ ਲਿਮਟਿਡ ਮਾਰਜਨ ਆ।
ਉਹਦੀ ਡਿਲੀਵਰੀ। ਹੂੰ
ਅਸੀਂ ਹੁਣ ਮੰਨ ਕੇ ਚੱਲੋ ਜਿਵੇਂ ਆਹ ਸੋਫਾ ਪੰਤਾਲੀ ਹਜ਼ਾਰ ਰੁਪਏ ਦਾ, ਅਸੀਂ ਪਚਵੰਜਾ ਹਜ਼ਾਰ ਦਾ ਨਹੀਂ ਵੇਚਦੇ, ਠੀਕ ਹੈ ਜੀ।
ਹੂੰ ਹੂੰ
ਅਸੀਂ ਇਹਦੇ 'ਚ ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਦਿਆਂਗੇ। ਹੁਣ ਆਹ ਪੈਂਤੀ ਹਜ਼ਾਰ ਇਹਦੇ 'ਚ ਸੌ ਕਿਲੋਮੀਟਰ ਦੇ ਦਿਆਂਗੇ। ਹੋਰ ਦੱਸੋ ਜੀ, ਵੈਸੇ ਅਸੀਂ ਪੰਜਾਹ ਦਿੰਦੇ ਹਾਂ, ਪਰ ਸੌ ਕਿਲੋਮੀਟਰ ਡਿਲੀਵਰੀ ਦੇ ਦਿਆਂਗੇ ਤੁਹਾਨੂੰ ਫ੍ਰੀ।
ਹੂੰ ਆਓ ਜਦੋਂ ਬਚਤ ਹੀ ਮਤਲਬ ਇਹਨਾਂ ਦੇ ਮਾਰਜਨ ਬਾਹਲੇ ਲਿਮਟਿਡ ਮਾਰਜਨ ਹੁੰਦੇ ਆ ਬੰਦਿਆਂ ਦੇ।
ਅਸੀਂ ਮਾਰਜਨ ਬੜੇ ਲਿਮਟਿਡ ਰੱਖੇ ਆ।
ਇਹ ਬੰਦੇ ਬਹੁਤ ਜੈਨੂਅਨ ਮਾਰਜਨ ਤੇ ਕੰਮ ਕਰਦੇ ਆ, ਜੈਨੂਅਨ ਕੁਆਲਿਟੀ ਦੇ ਨਾਲ ਜੈਨੂਅਨ ਮਾਰਜਨ ਤੇ ਕੰਮ ਕਰਦੇ ਆ।
ਰੌਲਾ ਇਹ ਆ ਬਾਈ ਜੀ, ਅਸੀਂ ਜਿੰਨੇ ਜਿੰਨੇ ਰੇਟਾਂ ਤੇ ਦੁਕਾਨ ਤੇ ਸਮਾਨ ਦੇਈਦਾ ਦੁਕਾਨ ਵਾਲਿਆਂ ਨੂੰ ਹੋਲਸੇਲ 'ਚ, ਉਹਨੇ 'ਚ ਅਸੀਂ ਇੱਥੇ ਵੇਚ ਦਈਦਾ।
ਆਹਾ ਬਾਈ ਜੀ ਕਿੰਨੇ ਦਾ ਦਿੰਦੇ?
ਇਹ ਵੀ ਪੰਤਾਲੀ ਹਜ਼ਾਰ 'ਚ ਭਾਜੀ, ਗਿਆਰਾਂ ਸੀਟਾਂ ਵਾਲਾ।
ਠੀਕ ਹੈ ਜੀ। ਤੇ ਆਹਾ ਬਾਈ ਜੀ ਆਹ ਛੱਬੀ ਦਾ, ਉਹ ਵੀ ਛੱਬੀ ਦਾ ਦੇ ਦਈਏ।
ਇਹ ਛੱਬੀ ਹਜ਼ਾਰ 'ਚ ਭਾਜੀ, ਉਹ ਵੀ ਛੱਬੀ ਦਾ ਭਾਜੀ, ਆਹ ਵੀ ਛੱਬੀ ਦਾ ਜੀ,
ਆਹ ਵੀ ਛੱਬੀ ਦਾ ਹੋ ਗਿਆ ਤੇ ਆਹ ਵੀ ਛੱਬੀ ਦਾ ਜੀ।
ਛੱਬੀ ਦਾ ਜੀ ਭਾਜੀ।
ਆਹ ਦੇਖੋ, ਤੁਸੀਂ ਦੇਖੋ ਵੀ ਆਹ ਆਹ ਬਾਈ ਹੁਣਾਂ ਦੇ ਰੇਟ ਆ। ਆਹ ਦੇਖੋ, ਆਹ ਜਿੰਨੇ ਦੀ ਆਹ ਕੁਰਸੀ ਆਉਂਦੀ ਆ ਨਾ, ਚਾਰ ਕੁਰਸੀਆਂ ਆਉਂਦੀਆਂ, ਓਨੇ ਦੇ ਬਾਈ ਹੁਣੀ ਪੰਜ ਸੀਟਾਂ ਸੋਫੇ ਦੀਆਂ ਦੇ ਦਿੰਦੇ ਆ।
ਐਵੇਂ ਆ ਨਾ ਬਾਈ?
ਬਿਲਕੁਲ ਬਿਲਕੁਲ ਬਾਈ ਜੀ।
ਕਿੰਨੇ ਦੀ ਕਿੰਨੇ ਦੀਆਂ ਪੰਜ ਸੀਟਾਂ ਬਾਈ?
ਭਾਜੀ ਜਿਹੜਾ ਮਰਜ਼ੀ ਲੈ ਲਿਓ ਗਿਆਰਾਂ ਹਜ਼ਾਰ ਰੁਪਏ ਚ, ਜਿੰਨੇ ਦੇਖਦੇ।
ਆ ਜਿੰਨੇ ਸਾਹਮਣੇ ਪਏ ਆ ਪੰਜ ਸੀਟਾਂ ਚੱਕੋ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, ਜਿਹੜਾ ਮਰਜ਼ੀ ਕੱਪੜਾ। ਇਹਦੇ ਤੇ ਤਾਂ ਨਹੀਂ ਗੱਦੀ ਗੁੱਦੀ ਮਾੜੀ ਲੱਗੀ ਹੋਊਗੀ ਬਾਈ?
ਪੰਜ ਸਾਲ
ਨਰਮ।
ਕੋਈ ਨਹੀਂ ਲੱਗੀ, ਸਲੀਪ ਦੀ ਗੱਦੀ ਲੱਗੀ ਜੀ ਇਹ ਤੇ।
ਦੀ ਇਹਦੀ ਵੀ ਗਾਰੰਟੀ ਦਿਆਂਗੇ ਜੀ।
ਇਹਦੀ ਵੀ ਪੰਜ ਸਾਲ ਦੀ ਗਾਰੰਟੀ ਦੇਵਾਂਗੇ
ਬਿਲਕੁਲ ਗਾਰੰਟੀ ਦਿਆਂਗੇ ਜੀ ਪੰਜ ਸਾਲ ਦੀ
ਹਾਂਜੀ ਹਾਂਜੀ ਹਾਂਜੀ।
ਯਾਰ।
ਇਹਦੀ।
ਆ ਫੈਕਟਰੀ ਚ ਆਉਣ ਦਾ ਫਾਇਦਾ
ਅੰਦਰ ਨਾਲ ਸਾਰਾ ਫੋਮ ਫਾਰਮ ਸਾਰੀ ਕੰਪਨੀ ਦੀ ਹੋਊਗੀ ਜੀ, ਦੇਸੀ ਨਹੀਂ ਹੋਊਗਾ ਕੰਮ ਕੋਈ।
ਆ ਬਾਈ। ਬੈੱਡ ਵੀ ਦਿਖਾ ਦਿਓ ਯਾਰ, ਬਣਦੇ ਤੇ
ਹਾਂਜੀ, ਵਾਧੂ
ਆ ਜਾਓ ਜੀ, ਆ ਜਾਓ, ਆ ਜਾਓ।
ਬੈੱਡ ਵੀ ਹੋਣਗੇ ਤੁਹਾਡੇ ਕੋਲੇ।
ਜਿੰਨੇ ਮਰਜ਼ੀ।
ਇੱਧਰ ਵੀ ਦੱਸੋ, ਬੈੱਡਾਂ ਬਾਰੇ ਵੀ ਮੈਨੂੰ ਦੱਸੋ। ਇਹਦੇ ਢੋਈ ਦੋ ਲਾਏ ਪਏ ਆ।
ਬੈੱਡ ਭਾਜੀ ਜਿੰਨੇ ਤੁਹਾਨੂੰ ਦੇਖਦੇ ਆ, ਜਿਹਦੀਆਂ ਲਾਈਟਾਂ ਜਗਦੀਆਂ, ਕੋਈ ਲੈ ਲਿਓ ਤੇਰਾਂ ਹਜ਼ਾਰ ਚ।
ਹਾਂਜੀ, ਕੋਈ ਬੈੱਡ ਜਿੰਨੇ ਲਾਈਟਾਂ ਜਗਦੀਆਂ ਵਾਲੇ ਆ ਪ੍ਰੀਤ, ਕੋਈ ਬੈੱਡ ਤੇਰਾਂ ਹਜ਼ਾਰ ਰੁਪਏ ਦਾ ਹੈ ਬਾਈ।
ਨਾਲ ਇੱਕ ਹੋਰ ਗੱਲ ਦੱਸਾਂ ਜੀ, ਦਸ ਸਾਲ ਦੀ ਗਾਰੰਟੀ ਵੀ ਆ।
ਹਾਂ, ਦਸ ਸਾਲ ਦੀ ਗਾਰੰਟੀ, ਤੇਰਾਂ ਹਜ਼ਾਰ ਰੁਪਏ ਦਾ ਬੈੱਡ, ਪੇਟੀ ਵਾਲੇ ਬੈੱਡ ਹੈ,
ਬਾਕਸ ਬੈੱਡ ਆ ਜੀ,
ਬਾਕਸ ਬੈੱਡ ਹੈ ਸਾਰੇ।
ਬਾਕਸ ਬੈੱਡ ਆ ਸਾਰੇ।
ਵਿੱਚ ਚੜ੍ਹ ਕੇ ਦੋ ਜਣੇ ਤਿੰਨ ਜਣੇ ਚੈੱਕ ਕਰਕੇ ਲੈ ਜਾਓ, ਟੁੱਟ ਗਿਆ ਸਾਡਾ, ਸਹੀ ਨਿਕਲਿਆ ਤਾਂ ਲੈ ਜਾਓ।
ਤੇਰਾਂ ਤੇਰਾਂ ਹਜ਼ਾਰ ਰੁਪਏ ਦੇ ਲਾਈਟਾਂ ਜਗਦੀਆਂ ਵਾਲੇ ਪੂਰੇ ਘੈਂਟ ਬਣੇ ਵੇ ਬੈੱਡ ਲੈ ਜਾਓ। ਲੈ ਤੁਸੀਂ ਦੇਖ ਲਓ, ਇਹ ਜੀਰੇ ਐ ਜੀਰੇ ਵਾਲੇ ਮਿਸਤਰੀ ਐ ਮੰਨਦੇ ਆ।
ਇਹ ਕੱਲਾ ਬੈੱਡ ਆ ਜੀ, ਗੱਦੇ ਦਾ ਰੇਟ ਅੱਡ ਆ ਜੀ। ਕਈ ਵਿੱਚ ਗੱਦਾ ਵੀ ਕਹਿੰਦੇ, ਗੱਦੇ ਦਾ ਰੇਟ ਅੱਡ ਆ, ਕੱਲੇ ਬੈੱਡ ਦਾ ਰੇਟ ਆ ਜੀ ਤੇਰਾਂ ਹਜ਼ਾਰ ਰੁਪਏ।
ਤੇ ਰੇਟ ਗਾਂਹ ਵੀ ਸੁਣ ਲਓ, ਤੇ ਆਪਾਂ ਤੇਰਾਂ ਹਜ਼ਾਰ ਤੋਂ ਸ਼ੁਰੂ ਕੀਤਾ ਸੀ।
ਤੇਰਾਂ ਹਜ਼ਾਰ ਭਾਜੀ ਲਾਈਟਾਂ ਵਾਲੇ ਆ।
ਆ ਆ ਕਿੱਥੇ ਜਾਵੜੇ?
ਇਹ ਵੀ ਭਾਜੀ ਢੋ ਓਡੀ ਆ, ਅੱਸੀ ਇੰਚੀ ਢੋ ਆ। ਇਹ ਵੈਸੇ ਤਾਂ ਮਹਿੰਗਾ ਵੇਚਿਆ, ਪਰ ਦੀਵਾਲੀ ਤੱਕ ਇਹ ਵੀ ਚੌਦਾਂ ਹਜ਼ਾਰ ਚ ਦਿਆਂਗੇ। ਅੱਸੀ ਇੰਚੀ ਢੋ ਬਗੈਰ ਸਾਈਡ ਬਾਕਸ ਤੋਂ, ਦਸ ਸਾਲ ਦੀ।
ਅੱਛਾ, ਇਹਦੀ ਵੀ ਗਾਰੰਟੀ ਦੇਵਾਂਗੇ। ਇਹਦਾ ਵੀ ਬਾਈ ਰੇਟ ਹੀ ਦਿੰਦਾ ਤੁਰਿਆ ਆਉਂਦਾ
ਆਹ ਭਾਜੀ ਅਠਾਈ ਹਜ਼ਾਰ ਚ, ਅਗਲਾ ਵੀ ਅਠਾਈ ਚ।
ਅਠਾਈ ਹਜ਼ਾਰ ਦਾ।
ਬਿਲਕੁਲ ਜੀ।
ਤੇ ਇਦੋਂ ਅਗਲਾ ਬਾਈ ਆਹ?
ਇਹ ਭਾਜੀ ਆ ਗਏ ਟਾਹਲੀ ਵਾਲੇ ਬੈੱਡ ਆ ਗਏ ਜੀ, ਸ਼ੌਕਰ ਵਾਲੇ ਬੈੱਡ ਆ ਗਏ ਜੀ।
ਹਾਂਜੀ ਜੀ, ਇਹ ਕਿੰਨੇ ਕੁ ਦਾ ਹੋਊਗਾ ਬਾਈ?
ਇਹ ਬੱਤੀ ਹਜ਼ਾਰ ਚ ਬੈੱਡ ਦੇ ਦਾਂਗੇ ਜੀ।
ਬੱਤੀ ਹਜ਼ਾਰ ਬਿਲਕੁਲ
ਬੱਤੀ ਚ ਦੇ ਦੋਗੇ?
ਬਿਲਕੁਲ ਜੀ,
ਉਹ ਤਾਂ ਦੋਨੇ ਭਰਾ ਇਕੱਠੇ ਹੀ ਆ, ਹੁਣ ਤਾਂ ਰਹਿ ਹੀ ਆ।
ਦਵਾਂਗੇ ਜੀ, ਬਿਲਕੁਲ।
ਸਹੀ ਹੈ ਜੀ।
ਆ ਆਹ ਬਾਈ, ਆਹ ਬਾਈ।
ਇਹ ਵੀ ਸ਼ੌਕਰ ਵਾਲਾ ਜੀ,
ਹਾਂਜੀ,
ਆ ਵੀ ਸ਼ੌਕਰ ਵਾਲਾ ਦੇਖੋ ਜੀ।
ਇਹ ਕਿੰਨੇ ਦਾ ਜੀ?
ਇਹ ਦੇ ਦਾਂਗੇ ਤੁਹਾਨੂੰ ਚਾਲੀ ਹਜ਼ਾਰ ਰੁਪਏ ਦਾ ਬੈੱਡ।
ਇਹ ਚਾਲੀ ਹਜ਼ਾਰ ਦਾ ਮਿਲ ਜੂਗਾ। ਆਹ ਟਾਹਲੀ ਵਾਲਾ, ਆਹ ਟਾਹਲੀ ਵਾਲਾ ਬਾਈ ਆਪ ਬਣਾਉਂਦਾ।
ਸਾਰੇ ਅਸੀਂ ਕਹਿਣ ਦਾ ਮਤਲਬ ਖਾਸ ਕਰਕੇ ਤੁਹਾਨੂੰ ਆਹ ਦਿਖਾਉਣਾ ਹੈ ਜੀ। ਇਹ ਆਹ ਪਿੱਤਲ ਵਾਲੇ ਲੋਕੀ ਬਾਹਰੋਂ ਲੈ ਲੈ ਕੇ ਵੇਚਦੇ, ਸਾਰੇ ਆਪ ਬਣਾਉਂਦੇ ਆ, ਟੋਟਲੀ ਆਪ ਬਣਾਉਂਦੇ ਜੀ ਅਸੀਂ ਆਪ।
ਠੀਕ ਹੈ। ਤੇ ਇਹ ਬਾਈ ਕਿੰਨੇ ਕੁ ਦਾ?
ਇਹ ਦੇ ਦਾਂਗੇ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦਾ ਬੈੱਡ ਦੇ ਦਾਂਗੇ ਆਹ ਵਾਲਾ ਜੀ।
ਇਹ ਪੰਤਾਲੀ ਹਜ਼ਾਰ ਦਾ ਮਿਲੂਗਾ।
ਪੰਤਾਲੀ ਹਜ਼ਾਰ ਦਾ ਬੈੱਡ ਦੇ ਦਾਂਗੇ।
ਹਾਂਜੀ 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 ਹਾਂਜੀ
ਇਧਰਲੇ ਪਾਸੇ ਨੂੰ ਵੀ ਮਾਰ ਲਈਏ ਮਾੜਾ ਜਿਹਾ ਨਿਗਾਹ।
ਇੱਧਰ ਮਾਰ ਲਓ ਜੀ।
ਹਾਂਜੀ ਹਾਂਜੀ।
ਹਾਂ ਬਾਈ, ਆ ਆ ਦੱਸੀ ਵੱਡੇ ਬਾਈ ਕਿੰਨੇ ਦਾ?
ਆਹ ਭਾਜੀ ਜਿਹੜੇ ਦਾ ਚਾਰ ਲਾਈਟਾਂ ਜਾਂਦੀਆਂ ਅਠਾਰਾਂ ਹਜ਼ਾਰ ਦਾ ਬੈੱਡ ਆ ਜੀ।
ਹਾਂਜੀ
ਆਹ ਉੱਨੀ ਹਜ਼ਾਰ, ਆਹ ਵੀ ਉੱਨੀ ਹਜ਼ਾਰ, ਆਹ ਵੀ ਉੱਨੀ ਦਾ ਜੀ।
ਹਾਂਜੀ, ਆ ਉੱਨੀ ਦਾ। ਇਹ ਆ ਵੀ ਪ੍ਰੀਤ ਉੱਨੀ ਦਾ, ਜਿਹਦੇ ਲਈ ਮੇਰਾ ਹੱਥ ਆ ਪੁੱਤ।
ਆਹ ਆਹ ਅਠਾਰਾਂ ਦਾ ਜੀ।
ਆ ਅਠਾਰਾਂ ਹਜ਼ਾਰ ਦਾ ਪੁੱਤ, ਅਠਾਰਾਂ ਹਜ਼ਾਰ ਦਾ ਜਿਹਦੇ ਲਈ ਹੱਥ ਆ ਪੁੱਤ ਮੇਰਾ।
ਇੱਕ ਮਿੰਟ ਸਾਈਡ ਤੇ ਹੋ ਜਾਓ।
ਹਾਂਜੀ, ਇਹ ਬੈੱਡ ਤੁਹਾਨੂੰ ਦੇ ਦੇ ਇੱਕੀ ਹਜ਼ਾਰ ਦਾ ਜੀ।
ਆਹਾ ਜੀ, ਇੱਕੀ ਹਜ਼ਾਰ ਰੁਪਈਏ ਦਾ।
ਆਹ ਵੀ ਅਠਾਰਾਂ ਦਾ ਦੇ ਦਿਆਂਗੇ ਜੀ।
ਆ ਪੁੱਤ ਇਧਰਲੇ ਪਾਸੇ ਨੂੰ ਮੇਰਾ ਹੱਥ ਆ, ਇਹ ਇਹ ਅਠਾਰਾਂ ਦਾ।
ਇਹ ਵੀ ਅਠਾਰਾਂ ਦਾ ਜੀ।
ਹਾਂ ਬਾਈ, ਆ ਵੱਡੇ ਬਾਈ ਇੱਧਰ ਵੀ ਐਂ ਦੱਸਦੇ ਜਾਓ।
ਇਹ ਭਾਜੀ ਤੁਹਾਨੂੰ ਬੈੱਡ ਦੇ ਦਿਆਂਗੇ ਤੇਈ ਹਜ਼ਾਰ ਦਾ ਜੀ, ਪੰਜ ਫੁੱਟ ਉੱਚੀ ਢੋਅ ਆ ਜੀ।
ਠੀਕ ਹੈ ਜੀ।
ਇਹ ਛੱਬੀ, ਤੀਹ, ਛੱਬੀ, ਇਹ ਤੀਹ ਹਜ਼ਾਰ ਦਾ ਭਾਈ,
ਆ ਆ ਆ ਆ ਆ ਛੱਬੀ ਕਿ ਤੀਹ? ਆ ਤੀਹ ਹਜ਼ਾਰ
ਇਹ ਤੀਹ ਹਜ਼ਾਰ ਇਹ ਸਾਰਾ
ਸਾਰੇ ਕੱਪੜਾ, ਟੋਟਲ ਕੱਪੜਾ।
ਦਾ ਵੱਡੇ ਬਾਈ।
ਕੱਪੜਾ ਜੀ।
ਅੱਛਾ ਜੀ, ਤੇ ਆ ਆ ਅਠਾਰਾਂ ਹਜ਼ਾਰ ਵਾਲਾ ਆ ਗਿਆ ਜੀ।
ਆਹ ਆ ਗਿਆ ਅਠਾਰਾਂ ਵਾਲਾ ਜੀ। ਉੱਨੀ, ਅਠਾਰਾਂ, ਉੱਨੀ ਇਸ ਰੇਟ 'ਚ ਹੈ ਜੀ।
ਐਂ ਐਂ ਰੇਟ ਆ ਪ੍ਰੀਤ ਇਹਨਾਂ ਕੋਲ।
ਆਹ ਛੱਬੀ ਦਾ ਜੀ।
ਤੇ ਦੇ ਗੱਦੇ ਵੀ ਜਾਇਜ਼ ਰੇਟ ਹੀ ਦਿੰਦੇ ਹੋਣਗੇ।
ਭਾਜੀ ਆਹ ਗੱਦਾ ਲੈ ਲਓ ਸਿੰਗਲ ਚਾਰ ਹਜ਼ਾਰ ਦਾ।
ਠੀਕ ਹੈ, ਇਹਦੀ ਵੀ ਕੋਈ ਜ਼ਿੰਮੇਵਾਰੀ ਹੋਊ?
ਦੋ ਸਾਲ ਦੀ ਗਾਰੰਟੀ।
ਲੈ ਆਹ ਬੈੱਡ ਕਿੰਨੇ ਕੁ ਦਾ ਹੋਊਗਾ ਬਾਈ ਆਹ?
ਉੱਨੀ ਹਜ਼ਾਰ ਦਾ ਭਾਜੀ।
ਤੇ ਆ ਆ ਆਹ ਆਹ
ਇਹ ਭਾਜੀ ਡਿੱਕੋ ਪਾਲਿਸ਼ ਦਾ ਬੈੱਡ ਆ ਜੀ, ਡਿੱਕੋ ਪੇਂਟ ਆ, ਲਾਈਟਾਂ ਲੂਟਾਂ ਇਹਨੂੰ ਬਹੁਤ ਮਹਿੰਗੀਆਂ ਲੱਗੀਆਂ ਹੋਈਆਂ ਜੀ।
ਜੀ ਜੀ
ਇਹ ਵੀ ਤੁਹਾਨੂੰ ਅਸੀਂ ਬੱਤੀ ਹਜ਼ਾਰ ਰੁਪਏ 'ਚ ਬੈੱਡ ਦੇ ਦਿਆਂਗੇ ਜੀ।
ਬੱਤੀ ਹਜ਼ਾਰ ਦਾ। ਤੇ ਆਹ ਆਹ ਬੈੱਡ ਥੋੜ੍ਹਾ, ਆਹ ਤਾਂ ਕੰਧ ਹੀ ਆ, ਜੇ ਕਹਿੰਦੇ ਕੰਧ ਕੰਧ ਦੀ ਲੋੜ ਹੀ ਨਹੀਂ ਗੀ, ਬੈੱਡ ਹੀ ਲਾ ਦੋ, ਕੰਧ ਹੀ ਬਣ ਗਿਆ।
ਇਹ ਤੁਹਾਨੂੰ ਕੰਧ ਵੀ ਅਸੀਂ ਤੀਹ ਹਜ਼ਾਰ 'ਚ ਦੇ ਦਿਆਂਗੇ ਜੀ।
ਤੀਹ ਹਜ਼ਾਰ ਜੀ।
ਹਾਂਜੀ,
ਤੀਹ ਹਜ਼ਾਰ ਛੱਡੋ ਜੀ, ਅਠਾਈ ਹਜ਼ਾਰ ਹੀ ਦੇ ਦਾਂਗੇ ਜੀ। ਹੋਰ
ਲਓ ਜੀ,
ਚੱਕ ਚੱਕ,
ਦੱਸੋ ਜੀ, ਅਠਾਈ ਹਜ਼ਾਰ ਦੇ ਦਾਂਗੇ।
ਹੋਰ ਦੱਸੋ।
ਛੋਟੇ ਬਾਈ ਨੇ ਹੋਰ ਛੋਟ ਕਰਤੀ।
ਆਹ ਵੀ ਤੁਹਾਨੂੰ ਚੌਵੀ ਹਜ਼ਾਰ 'ਚ ਦੇ ਦਿਆਂਗੇ ਜੀ।
ਆਹ ਚੌਵੀ ਹਜ਼ਾਰ ਰੁਪਏ 'ਚ ਮਿਲ ਜੂ।
ਹਾਂਜੀ,
ਤੇ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਆਪਣੇ ਵੱਲੋਂ ਕਹਿ ਦਿੰਦਾ ਵੀ ਜਿਹੜਾ ਬੰਦਾ ਚਾਲੀ ਹਜ਼ਾਰ ਰੁਪਏ ਦੀ ਕਰੂਗਾ ਸ਼ਾਪਿੰਗ, ਉਹ ਬੰਦੇ ਨੂੰ ਡਿਲੀਵਰੀ ਫ੍ਰੀ ਮਿਲ ਜੂਗੀ।
ਬਿਲਕੁਲ ਜੀ, ਫ੍ਰੀ ਦੇ ਦਿਆਂਗੇ ਜੀ।
ਆਹ ਦਿਖਾਓ ਦੋ ਤਿੰਨ
ਚੱਲ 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 ਦਿਖਾ, ਚੱਲ ਉਹ ਦਿਖਾ ਪ੍ਰੀਤ ਜੀ ਤੇ ਲਿਖੀ ਬੈਠੇ ਫੋਟੋ ਖਿੱਚਣਾ ਮਣਾ ਹੈਂ, ਆਹ ਖਿੱਚ ਫੋਟੋ ਇਹਦੀ।
ਹਾਂਜੀ, ਆ ਲਓ, ਆਹ ਇਹ ਛੱਬੀ ਹਜ਼ਾਰ ਰੁਪਏ ਦਾ ਜੀ।
ਹਾਂ ਆਹ ਬੋਲ ਬਾਈ। ਛੱਬੀ ਦਾ ਬਾਈ ਮੈਕ ਤੋਂ ਦੂਰ ਨਾ ਰਿਹਾ ਕਰ ਸੋਹਣਿਆ, ਤੇਰੀ ਆਵਾਜ਼ ਨਹੀਂ ਆਉਣੀ।
ਛੱਬੀ ਹਜ਼ਾਰ 'ਚ ਬੈੱਡ ਦੇ
ਅੱਛਾ
ਜਾਂ ਮੈਕ ਦੇ ਕੋਲੇ ਆ ਜਾ। ਹਾਂ ਆ ਛੱਬੀ।
ਠੀਕ ਹੈ ਜੀ। ਆਹ ਬਾਈ ਜੀ, ਇਹ ਛੱਬੀ ਹਜ਼ਾਰ ਰੁਪਏ ਦਾ, ਇਹ ਪੰਜ ਫੁੱਟ ਤੋਂ ਉੱਚੀ ਆਹ ਵੀ ਪੰਜ ਫੁੱਟ ਤੋਂ ਉੱਚੀ ਹੈ ਜੀ, ਇਹ ਤੀਹ ਹਜ਼ਾਰ ਰੁਪਏ ਦਾ।
ਹਾਂਜੀ ਅੱਛਾ ਜੀ,
ਹਾਂਜੀ, ਆਹ ਡੀਕੋ ਪੇਂਟ ਚ ਹੈ ਜੀ, ਆਹ ਬੱਤੀ ਹਜ਼ਾਰ ਰੁਪਏ ਦਾ।
ਆ ਬੱਤੀ ਹਜ਼ਾਰ ਦਾ।
ਹਾਂਜੀ,
ਭਾਈ। ਇਹਦੇ 'ਚ ਕੰਮ ਹੋਇਆ ਵੇਖੋ, ਬੈੱਡ 'ਚ, ਬੈੱਡ ਵੇਖੋ, ਰੂਹ ਖੁਸ਼ ਨਾ ਹੋਈ ਤੇ ਫਿਰ ਕਿਉਂ।
ਬੈੱਡ ਦੀ ਕੁਆਲਿਟੀ ਵੇਖੋ, ਇਹ ਪੇਂਟ ਪੂਟ ਦੇਸੀ ਜਾਂ ਨਹੀਂ ਕੋਈ ਹੈਗਾ ਜੀ, ਇਹ ਵਧੀਆ ਚੀਜ਼ ਲੱਗੀ ਹੋਈ ਹੈ।
ਹੂੰ
ਆਮ ਆਹ ਚੀਜ਼ ਆਹ ਦੇਖੋ ਜੀ, ਆਹ ਸਟੀਲ ਦੀ ਹੈ ਜੀ।
ਅੱਛਾ
ਆਮ ਅੱਜ ਕੱਲ੍ਹ ਪਲਾਸਟਿਕ ਦੀ ਇੱਕ ਆਉਂਦੀ, ਉਹ ਲਾਈ ਜਾਂਦੇ ਆ, ਆਹ ਪਿਓਰ ਸਟੀਲ ਆ।
ਠੀਕ ਹੈ। ਤੇ ਬਾਈ ਇੱਕ ਉਹ ਪਰਲੇ ਦਾ ਵੀ ਰੇਟ ਦੱਸ ਦੇ ਖਾਂ ਫਿਰ।
ਇਹ ਤਾਂ ਭਾਈ ਰਾਜਾ ਸਾਡੇ ਸ਼ੋਰੂਮ ਦਾ, ਇਹ ਰਾਜਾ ਸਾਡੇ ਸ਼ੋਰੂਮ ਦਾ।
ਹਾਂ ਰਾਜਾ ਚੱਲ ਤਾਂ ਵੀ ਕੀ ਹੁੰਦਾ,
ਇਹ ਇਹ ਭਾਈ ਤੁਹਾਨੂੰ ਬੈੱਡ ਅਸੀਂ ਐਤਕੀ ਬਹੁਤ ਘੱਟ ਰੇਟ 'ਤੇ ਦੇ ਦਿਆਂਗੇ, ਤੁਹਾਨੂੰ ਪਚਵੰਜਾ ਹਜ਼ਾਰ 'ਚ ਬੈੱਡ ਦੇ ਦਿਆਂਗੇ ਜੀ।
ਪਚਵੰਜਾ ਹਜ਼ਾਰ ਰੁਪਏ ਚ ਮਿਲ ਜੂ
ਬਿਲਕੁਲ ਜੀ।
ਸਾਗਵਾਨ ਦਾ ਬੈੱਡ ਆ ਜੀ।
ਜੀ।
ਆਮ ਇਹ ਬੈੱਡ ਵੇਚੀ ਜਾਂਦੇ ਆ ਫਾਈਬਰ 'ਚ, ਇਹ ਵਾਲੇ ਫਾਈਬਰ ਦੇ ਬਣਾ ਬਣਾ ਕੇ ਵੇਚੀ ਜਾਂਦੇ, ਪਿਓਰ ਸਾਗਵਾਨ ਆ ਜੀ ਸਾਡੀ।
ਹੂੰ ਹੂੰ ਠੀਕ ਹੈ ਜੀ।
ਨਾਲੇ ਇਹਨੂੰ ਟੂ ਕੇ ਪੇਂਟ ਹੋਇਆ ਹੋਇਆ।
ਇਹ ਸਾਡਾ ਚੱਲਦਾ ਕਾਫੀ ਬੈੱਡ ਚੱਲਦਾ ਜੀ, ਇਹ ਹਰ ਵਾਰੀ ਸਾਡਾ ਬੈੱਡ ਹੋਊਗਾ ਹੀ ਹੋਊਗਾ, ਹਮੇਸ਼ਾ ਪਿਆ ਹੋਊ ਸਾਡੇ ਕੋਲੇ। ਇਹ ਚੱਲਦਾ ਚੱਲਦਾ ਤੁਸੀਂ ਵੀਡੀਓ ਗਏ ਕੱਲ ਸਾਡਾ ਵੇਖ ਲਿਓ ਆ ਕੇ, ਹੋਣਾ ਨਹੀਂ ਕਿ ਦੂਜਾ ਬੈੱਡ ਆ ਕੇ ਲੱਗ ਜਾਣਾ।
ਹੂੰ ਹੂੰ ਬਾਈ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿੰਨੇ ਵੀ ਸੱਜਣ ਮੇਰੀ ਵੀਡੀਓ ਸੁਣਦੇ ਆ, ਜੀਰੇ ਆ ਜਾਓ ਪਨੇਸਰ ਫਰਨੀਚਰ ਵਾਲਿਆਂ ਦੇ, ਬਾਰ-ਬਾਰ ਵੱਡੇ ਰੋਡ ਦੇ ਉੱਪਰ ਹੀ ਆ।
ਹਾਂਜੀ।
ਕਿਸੇ ਕੋਈ ਸ਼ਹਿਰ ਦੀ ਗਲੀ 'ਚ ਨਹੀਂ ਵੜਨਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਲੱਦਣ ਦੀ ਪ੍ਰੋਬਲਮ ਨਹੀਂ, ਕੋਈ ਲਾਉਣ ਦੀ ਪ੍ਰੋਬਲਮ ਨਹੀਂ, ਕੋਈ ਗੱਡੀ ਖੜਾਉਣ ਦੀ ਪ੍ਰੋਬਲਮ ਨਹੀਂ, ਕੋਈ ਰੇਟ ਦੀ, ਕੋਈ ਗਾਰੰਟੀ ਦੀ, ਕੋਈ ਕੁਆਲਿਟੀ ਦੀ, ਕਿਸੇ ਗੱਲ ਦੀ ਕੋਈ ਸਮੱਸਿਆ ਹੀ ਹੈ ਨਹੀਂ। ਬਸ ਨੰਬਰ ਡਾਇਲ ਕਰ ਲਓ, ਬਾਈ ਹੁਣਾਂ ਦਾ ਨੰਬਰ ਨੋਟ ਕਰ ਲਓ।